ਜਿਨ੍ਹਾਂ ਦੀ ਖਾਤਰ ਪਰਿਵਾਰ ਨੂੰ ਸਾਧ ਸੰਗਤ ਇੰਨੇ ਵੱਡੇ ਵੱਡੇ ਦੁੱਖ ਸਹਿਣੇ ਪਏ, ਸਾਰਾ ਹੀ ਪਰਿਵਾਰ ਵਾਰਨਾ ਪਿਆ, ਪਰ ਅੱਜ ਕੀ ਅਸੀਂ ਅੰਮ੍ਰਿਤ ਛਕਣ ਨੂੰ ਤਿਆਰ ਹਾਂ? ਕੀ ਅਸੀਂ ਆਪਣੇ ਸਿਰਾਂ ਦੇ ਉੱਤੇ ਦਸਤਾਰਾਂ ਸਜਾਉਣ ਨੂੰ ਤਿਆਰ ਹਾਂ? ਪਰ ਨਹੀਂ, ਹਜੇ ਵੀ ਕਹਿਣਗੇ ਜੀ ਸਾਡਾ ਤੇ ਮਨ ਸਾਫ਼ ਹੈ। ਜਦੋਂ ਸਾਧ ਸੰਗਤ ਬਾਣੀ ਪੜ੍ਹਨ ਲੱਗੇ ਕਹਿੰਦੇ ਸਾਨੂੰ ਸ਼ਰਮ ਆਉਂਦੀ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦਿਆਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਸ਼ਰਮ ਆਉਂਦੀ ਹੈ। ਲੰਗਰ ਦੇ ਵਿੱਚ ਸਾਧ ਸੰਗਤ ਬਰਤਨ ਮਾਂਜਦਿਆਂ ਸ਼ਰਮ ਆਉਂਦੀ ਹੈ। ਚੰਗੇ ਕਾਰਜ ਕਰਨ ਲੱਗਿਆਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਸ਼ਰਮ ਆਉਂਦੀ ਹੈ। ਜਦੋਂ ਸਾਧ ਸੰਗਤ ਨਸ਼ੇ ਕਰਦੇ ਆ ਉਦੋਂ ਸ਼ਰਮ ਨਹੀਂ ਆਉਂਦੀ। ਜਦੋਂ ਸ਼ਰਾਬਾਂ ਪੀ ਪੀ ਨਾਲੀਆਂ ਦੇ ਵਿੱਚ ਡਿੱਗੇ ਪਏ ਹੁੰਦੇ ਆ ਫੇਰ ਵੀ ਸ਼ਰਮ ਨਹੀਂ ਆਉਂਦੀ, ਕੁੱਤੇ ਮੂੰਹ ਚੱਟਦੇ ਐ। ਜਦੋਂ ਸਾਧ ਸੰਗਤ ਨਸ਼ੇ ਕਰਕੇ ਦੁਨਿਆਵੀ ਲੋਕਾਂ ਤੋਂ ਮੰਦੇ ਵਚਨ ਕਹਾਉਣੇ ਆ, ਗਾਲਾਂ ਖਾਂਦੇ ਆ, ਫੇਰ ਵੀ ਸ਼ਰਮ ਨਹੀਂ ਆਉਂਦੀ। ਪਰ ਸਾਨੂੰ ਅੰਮ੍ਰਿਤ ਛਕਦਿਆਂ ਨੂੰ ਸ਼ਰਮ ਆਉਂਦੀ ਹੈ, ਬਾਣੀ ਪੜ੍ਹਦਿਆਂ ਨੂੰ ਸ਼ਰਮ ਆਉਂਦੀ ਹੈ। ਜੇ ਸਾਧ ਸੰਗਤ ਮੰਦਿਰ ਦੇ ਵਿੱਚ ਪੰਡਤ ਨੇ ਨਹੀਂ ਜਾਣਾ, ਹੋਰ ਕੌਣ ਜਾਵੇਗਾ? ਜੇ ਮਸਜਿਦ ਵਿੱਚ ਮੁਸਲਮਾਨ ਨੇ ਨਹੀਂ ਜਾਣਾ, ਹੋਰ ਕੌਣ ਜਾਵੇਗਾ? ਜੇ ਸੁੰਨਤ ਮੁਸਲਮਾਨ ਨੇ ਨਹੀਂ ਕਰਾਉਣੀ, ਹੋਰ ਕੌਣ ਕਰਾਵੇਗਾ? ਜੇ ਗੀਤਾ ਬ੍ਰਾਹਮਣ ਨੇ ਨਹੀਂ ਪੜ੍ਹਨੀ, ਸਾਧ ਸੰਗਤ ਹੋਰ ਕੌਣ ਪੜ੍ਹੇਗਾ? ਜੇ ਅੰਮ੍ਰਿਤ ਸਿੱਖਾਂ ਨੇ ਨਹੀਂ ਛਕਣਾ, ਫਿਰ ਸਾਧ ਸੰਗਤ ਹੋਰ ਕੌਣ ਛਕੇਗਾ? ਜੇ ਬਾਣੀ ਸਿੱਖਾਂ ਨੇ ਨਹੀਂ ਪੜ੍ਹਨੀ, ਫਿਰ ਹੋਰ ਕੌਣ ਪੜ੍ਹੇਗਾ? ਇਹ ਸਾਧ ਸੰਗਤ ਸਾਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ। ਇਤਨਾ ਸਮਾਂ ਨਹੀਂ ਹੈ ਸਾਡੇ ਕੋਲ ਜੇ ਅਸੀਂ ਸੋਚੀਏ ਵੀ 30 ਸਾਲ ਦੇ ਹੋ ਕੇ ਛਕ ਲਵਾਂਗੇ, 40 ਸਾਲ ਦੇ ਹੋ ਕੇ ਛਕ ਲਵਾਂਗੇ। ਮਹਾਰਾਜ ਤਾਂ ਕਹਿੰਦੇ ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ। ਕਹਿੰਦੇ ਮੇਰੀ ਜਿੰਦੇ ਧਿਆਨ ਨਾਲ ਗੱਲ ਸੁਣ ਲੈ, ਦੁਨਿਆਵੀ ਕਾਰ ਵਿਹਾਰ ਕਰਨ ਲੱਗਿਆ ਢਿੱਲ ਕਰ ਲਈ, ਅੱਜ ਨਹੀਂ ਕੱਲ੍ਹ ਨੂੰ ਹੋ ਜਾਣਗੇ। ਪਰ ਕਹਿੰਦੇ ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ। ਕਹਿੰਦੇ ਮੇਰੀ ਜਿੰਦੇ ਰੱਬ ਦਾ ਨਾਮ ਲੈਣ ਲੱਗਿਆਂ ਢਿੱਲ ਨਾ ਕਰੀਂ। ਕਿਉਂ ਮਹਾਰਾਜ, ਕਾਹਤੋਂ ਨਾ ਢਿੱਲ ਕਰੀਏ? ਮਹਾਰਾਜ ਕਹਿੰਦੇ ਮਤ ਕੇ ਜਾਪੈ ਸਾਹ ਆਵੈ ਕੇ ਨਾ ਆਵੈ ਰਾਮ। ਮਹਾਰਾਜ ਕਹਿੰਦੇ ਕੀ ਪਤਾ ਭਾਈ ਜਿਹੜਾ ਸਵਾਸ ਅੰਦਰ ਗਿਆ ਉਹ ਬਾਹਰ ਆਵੇ ਜਾਂ ਨਾ ਆਵੇ। ਜਾਂ ਸਾਧ ਸੰਗਤ ਕੋਈ ਮਨੁੱਖ ਹੋਵੇ ਦੱਸ ਸਕਦਾ ਵੀ ਮੈਂ ਤਾਂ ਭਾਈ 50 ਸਾਲ ਜਿਊਂਗਾ, ਮੈਂ ਤਾਂ 100 ਸਾਲ ਦੀ ਆਯੂ ਭੋਗੂੰਗਾ।
ਪਰ ਮਹਾਰਾਜ ਕਹਿੰਦੇ ਉਰੇ ਤੇ ਇੱਕ ਸਵਾਸ ਦਾ ਨਹੀਂ ਪਤਾ ਵੀ ਜਿਹੜਾ ਅੰਦਰ ਗਿਆ ਉਹ ਬਾਹਰ ਆਉਣਾ ਜਾਂ ਨਹੀਂ ਆਉਣਾ। ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ। ਮਤ ਕੇ ਜਾਪੈ ਸਾਹ ਆਵੈ ਕਿ ਨਾ ਆਵੈ RAM। ਮਹਾਰਾਜ ਕਹਿੰਦੇ ਭਾਈ ਰੱਬ ਦਾ ਨਾਮ ਹਰਦਮ ਲਿਆ ਕਰੋ। ਭਾਵੇਂ ਕਿ ਅਸੀਂ ਕਿਰਤ ਕਰਦੇ ਹਾਂ, ਭਾਵੇਂ ਕਿ ਕੋਈ ਜੋਬ ਕਰਦੇ ਹਾਂ, ਕਿਸੇ ਵੀ ਕੰਮਕਾਰ ਦੇ ਵਿੱਚ ਲੱਗੇ ਹੋਏ ਹਾਂ, ਪਰ ਜਿਹੜੇ ਕਾਰਜ ਹੈ ਉਹ ਤੇ ਸਾਧ ਸੰਗਤ ਹੱਥਾਂ ਦੇ ਨਾਲ ਹੁੰਦੇ ਹੈ, ਪੈਰਾਂ ਦੇ ਨਾਲ ਹੁੰਦੇ ਹੈ। ਕਹਿੰਦੇ ਆਪਣੇ ਮਨ ਦੇ ਵਿੱਚ ਹਰਦਮ ਵਾਹਿਗੁਰੂ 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 ਕਰਦੇ ਰਿਹਾ ਕਰੋ। ਫੇਰ ਕਿਤੇ ਜਾ ਕੇ ਸਾਧ ਸੰਗਤ ਸਾਡਾ ਜਿਹੜਾ ਮਨੁੱਖਾ ਜੰਮ ਹੈ ਫੇਰ ਕਿਤੇ ਜਾ ਕੇ ਪ੍ਰਵਾਨ ਹੋਣਾ, ਨਹੀਂ ਤੇ ਜਮ ਦੂਤਾਂ ਦੀਆਂ ਮਾਰਾਂ ਨਹੀਂ ਝੱਲੀਆਂ ਜਾਣੀਆਂ। ਆਪਣੀ ਖਾਤਰ ਦਸ਼ਮੇਸ਼ ਪਿਤਾ ਨੇ ਸਾਰਾ ਹੀ ਪਰਿਵਾਰ ਵਾਰ ਦਿੱਤਾ ਵੀ ਮੇਰੇ ਸਿੱਖਾਂ ਨੂੰ ਆ ਪਾਗੜੀ ਬਚਾਉਣ ਦੀ ਖਾਤਰ ਤੇ ਆ ਕੇਸ ਤੇ ਦਾੜਾ ਬਚਾਉਣ ਦੀ ਖਾਤਰ। ਪੁਰਾਣੇ ਸਮੇਂ ਦੇ ਵਿੱਚ ਸਾਧ ਸੰਗਤ ਕੀ ਹੁੰਦਾ ਨਾ, ਮਹਾਂਪੁਰਖ ਧਾਰਨਾ ਪੜ੍ਹਦੇ ਹੁੰਦੇ ਨਾ, ਕਹਿੰਦੇ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਪਰ ਅੱਜ ਕੀ ਹੈ, ਕਹਿੰਦੇ ਸਿਰ ਜਾਵੇ ਤਾਂ ਜਾਵੇ, ਸਾਡੇ ਦਾੜ੍ਹੀ ਨਾ ਕਹਿੰਦੇ ਮੂੰਹ ਤੇ ਆਵੇ। ਪੁਰਾਣੇ ਸਮੇਂ ਦੇ ਵਿੱਚ ਜਦੋਂ ਸਾਧ ਸੰਗਤ ਕਿਸੇ ਨੂੰ ਕੋਈ ਸਜ਼ਾ ਦੇਣੀ ਹੁੰਦੀ ਨਾ, ਜੇ ਕੋਈ ਬਹੁਤ ਵੱਡਾ ਗੁਨਾਹ ਕਰ ਦਿੰਦਾ, ਸਭ ਤੋਂ ਵੱਡੀ ਸਜ਼ਾ ਹੁੰਦੀ ਸੀ ਉਹਦੀ ਮੌਤ। ਉਹਨੂੰ ਫਾਂਸੀ ਦੇ ਦਿਓ, ਉਹਨੂੰ ਮਾਰ ਦਿਓ ਭਾਈ, ਉਹਨੇ ਬਹੁਤ ਵੱਡਾ ਗੁਨਾਹ ਕੀਤਾ। ਪਰ ਉਸ ਤੋਂ ਛੋਟੀ ਸਜ਼ਾ ਕਿਹੜੀ ਹੁੰਦੀ ਸੀ? ਕਹਿੰਦੇ ਉਹਦੇ ਕੇਸ ਕਤਲ ਕਰ ਦਿਓ, ਉਹਦੇ ਕੇਸਾਂ ਨੂੰ ਕਤਲ ਕਰ ਦਿਓ, ਉਸ ਤੋਂ ਛੋਟੀ ਸਜ਼ਾ ਇਹ ਹੋਇਆ ਕਰਦੀ ਸੀ। ਪਰ ਸਾਧ ਸੰਗਤ ਅੱਜ ਦੇ ਸਮੇਂ ਵਿੱਚ ਦੇਖੀਏ ਨਾ, ਅਸੀਂ ਆਪ ਨਾਈਆਂ ਦੀਆਂ ਦੁਕਾਨਾਂ ਦੇ ਅੱਗੇ ਜਾ ਕੇ ਬਹਿਣੇ ਆ, ਭਾਈ ਸਾਡਾ ਮੂੰਹ ਬਣਾ ਦਿਓ, ਸਾਡੇ ਕੇਸਾਂ ਨੂੰ ਕਤਲ ਕਰ ਦਿਓ। ਅਸੀਂ ਆਪ ਜਾ ਜਾ ਕੇ ਬਹਿਣੇ ਆ ਸਾਧ ਸੰਗਤ, ਕਿੱਥੇ ਲੇਖਾ ਦੇਵਾਂਗੇ? ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਬੇਈਮਾਨ ਦੱਸਿਆ ਸਾਧ ਸੰਗਤ, ਜੇ ਆਪਾਂ ਕਿਸੇ ਨੂੰ ਦੁਨਿਆਵੀ ਤੌਰ ਤੇ ਕਿਸੇ ਬੰਦੇ ਨੂੰ ਬੇਈਮਾਨ ਕਹਿ ਦਈਏ ਨਾ ਵੀ ਭਾਈ ਤੂੰ ਤਾਂ ਬੇਈਮਾਨ ਹੈ, ਹੋ ਸਕਦਾ ਸਾਧ ਸੰਗਤ ਆਪਣੇ ਨਾਲ ਲੜੀ ਪਵੇ। ਪਰ ਮਹਾਰਾਜ ਕਹਿੰਦੇ ਜਿਹੜਾ ਕੇਸਾਂ ਨੂੰ ਕਤਲ ਕਰਾਉਂਦਾ ਹੈ, ਜਿਹੜਾ ਰੱਬ ਦੀ ਬਣਾਈ ਹੋਈ ਸਾਬਤ ਸੂਰਤ ਨੂੰ ਪਸੰਦ ਨਹੀਂ ਕਰਦਾ, ਉਹਦੀ ਭੰਨ ਤੋੜ ਕਰਦਾ। ਮਹਾਰਾਜ ਕਹਿੰਦੇ ਨਾ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਸਾਧ ਸੰਗਤ ਜਿਹੜੇ ਆਪਾਂ ਕੇਸ ਰੱਖਿਆ ਇਹ ਰੱਬ ਨਹੀਂ ਲਾਇਆ, ਆਪਾਂ ਮੁੱਲ ਥੋੜੀ ਲੈ ਕੇ ਲਾਇਆ ਆਪਣੇ ਤੇ।
ਰੱਬ ਨੇ ਹੀ ਬਣਾ ਕੇ ਸਾਧ ਸੰਗਤ ਜਿੱਦਾਂ ਦਾ ਸਾਨੂੰ ਭੇਜਿਆ ਹੈ ਨਾ, ਕਹਿੰਦੇ ਜਿਹੜਾ ਕੇਸਾਂ ਦੀ ਕਤਲ ਕਰਦਾ ਹੈ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਬੇਈਮਾਨ ਦੱਸਿਆ ਸਾਧ ਸੰਗਤ ਉਹਨਾਂ ਨੂੰ। ਇੱਕ ਵਾਰ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜੰਗ ਦੇ ਵਿੱਚ ਨੇ, ਸਾਧ ਸੰਗਤ ਜੰਗ ਹੋ ਰਹੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਤੀਰ ਛੱਡਿਆ ਨਾ ਤੀਰ, ਬੜਾ ਕਮਾਲ ਦਾ ਨਕਸ਼ਾ। ਕਈ ਹਜ਼ਾਰ ਸੈਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਇੱਕ ਤੀਰ ਦੇ ਨਾਲ ਹੀ ਲੰਮੀ ਪਾਤੀ, ਸਾਰੇ ਹੀ ਮਾਰ ਦਿੱਤੇ। ਕੁਝ ਕੁ ਮੁਗਲ ਬਚ ਗਏ। ਸਿੱਖ ਕਹਿਣ ਲੱਗੇ, ਕਹਿੰਦੇ ਮਹਾਰਾਜ, ਕਹਿੰਦੇ ਤੀਰ ਦਾ ਮੂੰਹ ਕਹਿੰਦੇ ਇੱਧਰ ਨੂੰ ਵੀ ਕਰ ਦਿਓ, ਇਹਨਾਂ ਨੂੰ ਵੀ ਮਾਰ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਤੀਰ ਕਹਿੰਦੇ ਅਸੀਂ ਇੱਧਰ ਨਹੀਂ ਛੱਡਣਾ। ਕਹਿੰਦੇ ਕਾਹਤੋਂ ਨਹੀਂ ਛੱਡਣਾ ਮਹਾਰਾਜ? ਕਹਿੰਦੇ ਜਿਹੜੇ ਸਾਡੇ ਤੀਰਾਂ ਦੇ ਨਾਲ ਮੋਏ ਐ ਨਾ, ਇਹ ਕਹਿੰਦੇ ਨਰਕਾਂ 'ਚ ਨਹੀਂ ਜਾ ਸਕਦੇ। ਨਰਕਾਂ 'ਚ ਇਸ ਲਈ ਨਹੀਂ ਜਾ ਸਕਦੇ ਕਿਉਂਕਿ ਇਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਤੀਰ ਵੱਜਿਆ। ਕਹਿੰਦੇ ਜਾਂਦੇ ਇਹ ਫਿਰ, ਕਹਿੰਦੇ ਮਹਾਰਾਜ ਇਹ ਸਵਰਗਾਂ 'ਚ ਜਾਣਗੇ? ਕਹਿੰਦੇ ਜਾਂਦੇ ਸਵਰਗਾਂ 'ਚ ਵੀ ਨਹੀਂ। ਕਹਿੰਦੇ ਸਵਰਗਾਂ 'ਚ ਕਿਉਂ ਨਹੀਂ ਜਾਂਦੇ? ਕਿਉਂਕਿ ਇਹਨਾਂ ਨੇ ਸਾਧ ਸੰਗਤ ਅੰਮ੍ਰਿਤ ਨਹੀਂ ਛਕਿਆ, ਗੁਰੂ ਦੇ ਸਿੰਘ ਨਹੀਂ ਸਜੇ। ਨਰਕਾਂ 'ਚ ਇਸ ਲਈ ਨਹੀਂ ਜਾਂਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਤੀਰ ਵੱਜਿਆ। ਸਵਰਗਾਂ 'ਚ ਇਸ ਲਈ ਨਹੀਂ ਜਾਂਦੇ ਕਿਉਂਕਿ ਇਹਨਾਂ ਨੇ ਅੰਮ੍ਰਿਤ ਨਹੀਂ ਛਕਿਆ, ਗੁਰੂ ਵਾਲੇ ਨਹੀਂ ਬਣੇ। ਸਿੱਖ ਕਹਿਣ ਲੱਗੇ ਮਹਾਰਾਜ ਫਿਰ ਇਹਨਾਂ ਦਾ ਕੀ ਬਣੂਗਾ? ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਹ ਸਿੱਖ ਬਣਨਗੇ ਭਾਈ, ਸਿੱਖ ਬਣ ਕੇ ਇਹ ਕਿਹਾ ਕਰਨਗੇ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਮਨ ਸਾਫ਼ ਹੋਣਾ ਚਾਹੀਦਾ। ਜਿਹੜੇ ਇਹ ਸ਼ਬਦ ਵਰਤਦੇ ਆ ਇਹ ਉਹ ਵਾਲੇ ਮੁਗਲ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਉਹ ਵਾਲੇ ਮੁਗਲ ਹੈ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਜੰਗ ਦੇ ਵਿੱਚ ਮਾਰੇ ਸੀ, ਜਿਹੜੇ ਕਹਿੰਦੇ ਨੇ ਸਾਡਾ ਮਨ ਸਾਫ਼ ਹੈ। ਕਹਿੰਦੇ ਇਹ ਸਿੱਖ ਬਣਨਗੇ, ਕਿਹਾ ਕਰਨਗੇ ਅੰਮ੍ਰਿਤ ਛਕਣ ਦੀ ਕੀ ਲੋੜ ਹੈ, ਸਾਡਾ ਤੇ ਮਨ ਸਾਫ਼ ਹੈ। ਹੁਣ ਅਸੀਂ ਆਪਣੇ ਅੰਦਰ ਝਾਤੀ ਮਾਰੀਏ ਸਾਧ ਸੰਗਤ ਵੀ ਅਸੀਂ ਕਦੋਂ ਅੰਮ੍ਰਿਤ ਛਕਣਾ ਹੈ। ਔਧ ਘਟੈ ਦਿਨ ਸਰੈਣਾਰੇ, ਮਨ ਗੁਰ ਮਿਲ ਕਾਜ ਸਵਾਰੇ। ਸਾਧ ਸੰਗਤ ਦਿਨ ਦੇ ਵਿੱਚ ਵੀ ਸਾਡੀ ਉਮਰ ਘਟਦੀ ਜਾ ਰਹੀ ਹੈ ਤੇ ਰਾਤ ਦੇ ਵਿੱਚ ਵੀ ਸਾਡੀ ਉਮਰ ਘਟਦੀ ਜਾ ਰਹੀ ਹੈ।
ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਿਹੜਾ ਅੰਮ੍ਰਿਤ ਛਕ ਲਏਗਾ ਨਾ, ਜਿਵੇਂ ਸੰਤ ਜੀ ਮਹਾਰਾਜ ਸੰਤ ਬਾਬਾ ਆਤਰ ਸਿੰਘ ਜੀਆਂ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਦਰਸ਼ਨ ਦਿੱਤੇ ਤਾਂ ਅਨੇਕਾਂ ਹੀ ਸੰਗਤਾਂ ਸੰਤ ਮਹਾਰਾਜ ਕੋਲ ਆਈਆਂ। ਕਹਿਣ ਲੱਗੇ, ਕਹਿੰਦੇ ਸੰਤ ਮਹਾਰਾਜ ਜੀ ਤੁਹਾਨੂੰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਦਰਸ਼ਨ ਹੋਏ ਐ, ਸਾਨੂੰ ਦੱਸ ਦਿਓ ਉਹਨਾਂ ਦਾ ਚਿਹਰਾ ਕਿੱਦਾਂ ਦਾ ਹੈ। ਸੰਤ ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਸਿੱਖਾ ਜਮਾਂ ਤੇਰੇ ਵਰਗਾ ਹੈ। ਬੋਲੋ ਸਤਨਾਮ। ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਮਾਂ ਤੇਰੇ ਵਰਗੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਕਹਿੰਦੇ ਨਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਕਹਿੰਦੇ ਜਿਹੜਾ ਖਾਲਸਾ ਹੈ ਨਾ, ਤਿਆਰ ਬਰ ਤਿਆਰ ਹੋਇਆ ਹੋਵੇ, ਕਹਿੰਦੇ ਮੇਰੇ ਵਿੱਚ ਤੇ ਖਾਲਸੇ ਵਿੱਚ ਕੋਈ ਰੰਚਕ ਮਾਤਰ ਵੀ ਭੇਦ ਨਹੀਂ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਜਿਹੜੀਆਂ ਮੇਰੀਆਂ ਬਰਕਤਾਂ ਨੇ ਉਹ ਖਾਲਸੇ ਦੇ ਵਿੱਚ ਵਰਤਣਗੀਆਂ। ਇੰਨੇ ਏਡੇ ਵੱਡੇ ਵੱਡੇ ਵਰਦਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸਾਨੂੰ ਦਿੱਤੇ ਐ, ਪਰ ਸਾਧ ਸੰਗਤ ਫੇਰ ਵੀ ਅਸੀਂ ਅੰਮ੍ਰਿਤ ਛਕਣ ਨੂੰ ਤਿਆਰ ਨਹੀਂ ਹੋਏ। ਫੇਰ ਵੀ ਅਸੀਂ ਸਾਧ ਸੰਗਤ ਮੜੀਆਂ ਮਸਾਣੀਆਂ ਕਬਰਾਂ ਦੇ ਉੱਤੇ ਜਾ ਜਾ ਕੇ ਮੱਥੇ ਟੇਕੀ ਜਾਂਦੇ ਹਾਂ। ਕੋਈ ਕਿਹਦੇ ਡੇਰੇ ਦੇ ਉੱਤੇ ਤੁਰਿਆ ਫਿਰਦਾ, ਕੋਈ ਕਿਹੜੇ ਡੇਰੇ ਦੇ ਉੱਤੇ ਤੁਰਿਆ ਫਿਰਦਾ। ਕਹਿੰਦੇ ਜੀ ਉਹ ਤੇ ਬੜੇ ਵੱਡੇ ਮਹਾਂਪੁਰਖ ਨੇ, ਕਹਿੰਦੇ ਬੜੀ ਬੰਦਗੀ ਕਰਦੇ ਐ। ਪਰ ਜੇ ਸਾਧ ਸੰਗਤ ਕੋਈ ਬਾਬਾ ਜਾਂ ਕੋਈ ਬੰਦਗੀ ਕਰ ਰਿਹਾ, ਕੋਈ ਸਾਧ ਬੰਦਗੀ ਕਰ ਰਿਹਾ, ਉਹਦਾ ਫਾਇਦਾ ਉਹਨੂੰ ਇਹ ਹੋਣਾ, ਤੁਹਾਨੂੰ ਨਹੀਂ ਹੋਵੇਗਾ। ਪ੍ਰਸ਼ਾਦਾ ਅਸੀਂ ਛਕੀਏ ਤੇ ਦੂਸਰੇ ਨੂੰ ਕਹੀਏ ਭਾਈ ਤੇਰਾ ਢਿੱਡ ਭਰ ਜਾਏਗਾ, ਦੂਸਰੇ ਦਾ ਕਿੱਦਾਂ ਭਰੇਗਾ? ਸਾਧ ਸੰਗਤ ਉਹਨੂੰ ਵੀ ਛਕਣਾ ਪਵੇਗਾ ਨਾ। ਜੇ ਕੋਈ ਸਿੱਖ ਬੰਦਗੀ ਕਰਦਾ ਉਹ ਉਹਦੀ ਕਮਾਈ ਹੈ, ਪਰ ਸਾਧ ਸੰਗਤ ਸਾਨੂੰ ਲਾਭ ਉਦੋਂ ਪ੍ਰਾਪਤ ਹੋਣਾ ਜਦੋਂ ਅਸੀਂ ਖੁਦ ਕਰਾਂਗੇ। ਕਹਿ ਦਿੰਦੇ ਆ ਵੀ ਫਲਾਣਾ ਵੱਡਾ ਮਹਾਂਪੁਰਖ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਇਹ ਬਾਣੀ ਮਹਾਂਪੁਰਖ ਕੀ ਨਿਜ ਘਰ ਵਾਸਾ ਹੋਏ। ਸਾਧ ਸੰਗਤ ਜਿਹੜੀ ਗੁਰਾਂ ਦੇ ਬਾਚਨ ਸਾਨੂੰ ਲਿਖੇ ਪਏ ਹੈ, ਮਹਾਰਾਜ ਕਹਿੰਦੇ ਤਾਂ ਬਾਣੀਏ ਸਾਰੀ ਉਹ ਬਾਣੀਏ ਮਹਾਂਪੁਰਖਾਂ ਦੀ ਹੈ ਭਾਈ, ਪਰ ਪੜ੍ਹਨ ਵਾਲੇ ਬਣੀਏ। ਜਦੋਂ ਸਾਧ ਸੰਗਤ ਆਪਾਂ ਕਿਸੇ ਬਾਬੇ ਦੇ ਨਾਲ ਜੁੜਦੇ ਹਾਂ ਜਾਂ ਕਿਸੇ ਵੀ ਮਹਾਂਪੁਰਖ ਦੇ ਨਾਲ ਜੁੜਦੇ ਹਾਂ, ਆਪਾਂ ਕਿਸੇ ਨੂੰ ਮਿਲਣ ਜਾਂਦੇ ਹਾਂ ਨਾ, ਕਿਸੇ ਦੀ ਇੱਕ ਦਿਨ ਵੇਟ ਕਰਨੀ ਪੈਂਦੀ ਹੈ, ਕਿਸੇ ਦੀ 2 ਘੰਟੇ ਵੇਟ ਕਰਨੀ ਪੈਂਦੀ ਹੈ, ਕਿਸੇ ਦੀ ਅੱਧਾ ਘੰਟਾ ਵੇਟ ਕਰਨੀ ਪੈਂਦੀ ਹੈ, ਫਿਰ ਕਿਤੇ ਆ ਕੇ ਉਹ ਸਾਨੂੰ ਮਿਲਦੇ ਹੈ। ਮਿਲਦੇ ਕਿੰਨਾ ਸਮਾਂ? 5 ਮਿੰਟ, 10 ਮਿੰਟ।
ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੇ ਐਸੇ ਮਹਾਂਪੁਰਖ ਨੇ, ਇਹਨਾਂ ਨੂੰ ਦਿਨੇ ਮਿਲ ਲਓ, ਇਹਨਾਂ ਨੂੰ ਰਾਤ ਨੂੰ ਮਿਲ ਲਓ, ਭਾਵੇਂ ਘੰਟਾ ਗੱਲਾਂ ਕਰ ਲਓ, ਭਾਵੇਂ ਦਿਨ ਰਾਤ ਹੀ ਲੱਗੇ ਰਹੋ, ਇਹਨਾਂ ਨੇ ਸਾਨੂੰ ਮਨਾ ਥੋੜਾ ਕਰਨਾ। ਇਸ ਕਰਕੇ ਸਾਧ ਸੰਗਤ ਦੁਬਿਧਾ ਨਾ ਪੜੋ, ਹਰ ਬਿਨ ਔਰ ਨਾ ਪੂਜੋ, ਮੜੈ ਮਸਾਨ ਨਾ ਜਾਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਬਿਨਾਂ ਸਾਧ ਸੰਗਤ ਕਿਸੇ ਨੂੰ ਵੀ ਗੁਰੂ ਨਹੀਂ ਮੰਨਣਾ। ਗੁਰੂ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਸਤਿਕਾਰ ਸਾਰਿਆਂ ਦਾ ਕਰਨਾ। ਅੰਮ੍ਰਿਤ ਛਕੀਏ, ਗੁਰੂ ਦੇ ਸਿੰਘ ਸਿੰਘਣੀਆਂ ਸਜੀਏ। ਸਾਧ ਸੰਗਤ ਬੋਲਦਿਆਂ ਤੋਂ ਇੱਕ ਨਹੀਂ, ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਹਨ। ਸੰਗਤ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਯੋਗ ਹਨ। ਆਓ ਸਾਰੀ ਹੀ ਸੰਗਤਾਂ ਨੂੰ ਬੇਨਤੀ ਹੈ ਭਾਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਸੁਖਾਸਣ ਸਾਹਿਬ ਦੀ ਸੇਵਾ ਹੋਵੇਗੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅੱਗੇ ਆਪਾਂ ਅਰਦਾਸਾਂ ਬੇਨਤੀਆਂ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਿੱਜੀ ਸਥਾਨ ਤੋਂ ਸੱਚਖੰਡ ਦੇ ਵੱਲ ਜਾਣਗੇ। ਆਪਾਂ ਸਾਰੀਆਂ ਹੀ ਸੰਗਤਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਿੱਛੇ ਪਿੱਛੇ ਹਰ ਜਸ ਕਰਦੇ ਜਾਣਾ। ਸੱਚਖੰਡ ਦੇ ਵਿੱਚ ਜਾ ਕੇ ਅਰਦਾਸਾਂ ਬੇਨਤੀਆਂ ਹੋਣਗੀਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਆਸਣਾਂ ਤੇ ਆਰਾਮ ਕਰਨਗੇ, ਫਿਰ ਸਾਨੂੰ ਛੁੱਟੀਆਂ ਬਖਸ਼ਣਗੇ। ਫੇਰ ਸਾਧ ਸੰਗਤ ਆਪਾਂ ਨੇ ਹਰ ਜਸ ਕਰਦੇ ਹੀ ਆਪਣੇ ਘਰਾਂ ਨੂੰ ਚਾਲੇ ਪਾਉਣੇ ਐ। ਆਓ ਸਾਧ ਸੰਗਤ ਸਾਰੀਆਂ ਹੀ ਸੰਗਤਾਂ ਸ਼ਲੋਕ ਦੇ ਵਿੱਚ ਹਾਜ਼ਰੀ ਲਾਈਏ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਾਤ, ਦਿਵਸ ਰਾਤ ਦੁਇ
ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।